ਗੁਰਦਾਸ ਮਾਨ ਸਾਹਿਬ ਦੀ ਇਹ ਲਾਈਨਾਂ ਨੇ ਬਾਕੀ ਦੇ ਕੰਮ ਬਾਅਦ ਪਹਿਲਾਂ ਸੇਦੀ ਜਲੂਰੀ ਹੈ ਸੋ ਸੇਦੀ ਗੱਲ ਜਦੋਂ ਚੱਲਦੀ ਹੈ ਤਾਂ ਇਲਾਜ ਹੁੰਦਾ ਹੁੰਦਾ ਜਦੋਂ ਇਲਾਜ ਦੀ ਗੱਲ ਚੱਲਦੀ ਹੈ ਤਾਂ ਪੈਸਾ ਹੁੰਦਾ ਹੁੰਦਾ ਜੇ ਪੈਸੇ ਦੀ ਗੱਲ ਚੱਲਦੀ ਹੈ ਫਿਰ ਇਹ ਦੇਖਿਆ ਜਾਂਦਾ ਆਪਾਂ ਇਹ ਇਲਾਜ ਕਰਾਉਣ ਦੇ ਕਾਬਿਲ ਹੈਗੇ ਆ ਜਾਂ ਨਹੀਂ ਬਹੁਤ ਸਾਰੇ ਘਰ ਬਹੁਤ ਸਾਰੇ ਇਸ ਵਕਤ ਪੰਜਾਬ ਦੇ ਵਿੱਚ ਆ ਕੈਮਰੇ ਚਲਦੇ ਨਹੀਂ ਮੈਨੂੰ ਸੰਭਲ ਨਹੀਂ ਰਹਿੰਦੇ ਕਿ ਦਿੱਕੀ ਰਹਿੰਦੇ ਬਹੁਤ ਸਾਰੇ ਹਜੇ ਬਜ਼ੁਰਗ ਬਹੁਤ ਸਾਰੇ ਘਰਾਂ ਚ ਲੋਕ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ ਮੈਨੂੰ ਪਰਮਾਤਮਾ ਤੇ ਛੱਡ ਦਿਓ ਜਿਸ ਦਿਨ ਸਵਾਸ ਪੂਰੇ ਹੋਗੇ ਤਾਂ ਲਾ ਦਿਓ ਜੇ ਇਲਾਜ ਕਰਾਉਣ ਦੇ ਚੱਕਰਾਂ ਚ ਪੈ ਗਏ ਜਿੰਨੀ ਕ ਹੈਗੇ ਆ ਜ਼ਮੀਨ ਵਿਕ ਜੂਗੀ ਜ ਜਿੰਨੀ ਕਿ ਪ੍ਰੋਪਰਟੀ ਹੈ ਵਿਕ ਜੂਗੀ ਲਾਜ ਨਾ ਕਰਾਓ ਛੱਡ ਦਿਓ ਮੈਨੂੰ ਕੁਦਰਤ ਤੇ ਛੱਡ ਦਿਓ ਲੋਕਾਂ ਨੇ ਹੱਥ ਖੜੇ ਕਰਤੇ ਜ਼ਿੰਦਗੀ ਨੂੰ ਬਿਕੋਜ਼ ਪ੍ਰਾਣੀਆਂ ਸਰਕਾਰਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ ਮਤਲਬ ਪੀਪਲ ਜਸਟ ਗਿਵ ਅਪ ਕਿ ਸਾਡੇ ਤਾਂ ਹੱਥ ਖੜੇ ਨੇ ਜੀ ਇੰਨੀ ਕੀ ਜ਼ਿੰਦਗੀ ਹੁੰਦੀ ਹੈ ਬਸ ਸਾਡੇ ਪਿੰਡ ਮੈਂ ਹੈਰਾਨ ਹੋਇਆ ਕੇ ਜੀਰੀਵਲ ਸਾਹਿਬ ਸਾਡੇ ਪਿੰਡ ਇੱਕ ਬੰਦੇ ਦੀ ਡੈਥ ਹੋਈ ਤੇ ਪਿੰਡ ਚ ਲੱਡੂ ਵੰਡੇ ਗਏ ਮਤਲਬ ਕਿ ਉਹ ਤਾਂ ਬਹੁਤ ਬਜ਼ੁਰਗ ਕੋਈ 90 ਸਾਲ ਦਾ 95 ਸਾਲ ਦਾ 100 ਸਾਲ ਦਾ ਹੋ ਕੇ ਮਰ ਜੇ ਤਾਂ ਲੱਡੂ ਵੰਡਦੇ ਆ ਮੈਂ ਕਿਹਾ ਯਾਰ ਇਹ ਤਾਂ ਬੰਦਾ ਹੀ 55 56 ਸਾਲ ਦਾ ਸੀਗਾ ਲੱਡੂ ਵੰਡ ਤੇ ਕਹਿੰਦੇ ਅੱਜ ਕੱਲ ਜ਼ਿੰਦਗੀ ਇੰਨੀ ਕੀ ਐ ਸਰ ਆਪਣੇ ਪੋਤੇ ਦਾ ਮੂੰਹ ਦੇਖ ਗਿਆ ਮਬੋਤੇ ਮੈਨੂੰ ਇਹ ਨਾ ਦੁੱਖ ਹੋਇਆ ਉਦੋਂ ਮੈਂ ਪੀ ਨਹੀਂ ਸੀ ਉਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ ਮੈਂ ਕਹਾਂ ਯਾਰ ਪੀਪਲ ਜਸਟ ਗਿਵ ਅਪ ਕਿ ਅਸੀਂ ਸਰੈਂਡਰ ਕਰਤਾ ਲਾਈਫ ਕਿ ਬਸ ਸਾਡੀ ਤਾਂ 55-55 ਸਾਲ ਹੀ ਆ ਬਸ ਵੱਡੇ ਬੰਦੇ ਜਾਂਦੇ ਹੁੰਦੇ ਜਿਆਦਾ ਤਾਂ ਸਾਡੀ ਤਾਂ ਇੰਨੀ ਕੀ ਹੁੰਦੀ ਸਾਡੇ ਕੋਲ ਆਜ ਪਾਸ ਤੇ ਕਸਿਆ ਨਹੀਂ ਕਰਤ ਜਾਈਏ ਕਿਤੇ ਵੀਰਾ ਫਿਰ ਮੈਂ ਉਹਦੇ ਸੋਚਿਆ ਮੈਂ ਕਿਹਾ ਰੱਬਾ ਜੇ ਕਿਤੇ ਕੋਈ ਮੌਕਾ ਦੇ ਤਾ ਨਾ ਇੱਕ ਸਾਲ ਵੀ ਕਿਤੇ ਵਧਾਤਾ ਜ਼ਿੰਦਗੀ ਦਾ ਕਿਸੇ ਦਾ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈ ਨਹੀਂ ਜੀ ਇਸ ਤੋਂ ਵੱਡਾ ਕੋਈ ਖੰਡ ਪਾਠ ਹੈ ਨਹੀਂ ਜੀ ਇਸ ਤੋਂ ਵੱਡਾ ਕੋਈ ਹਵਨ ਹੈ ਨਹੀਂ ਜੀ ਜੇ ਤੁਸੀਂ ਕਿਸੇ ਦੀ ਜ਼ਿੰਦਗੀ ਚ ਵਾਧਾ ਕਰਦੇ ਅੱਜ ਅਸੀਂ ਉਹ ਕਰਨ ਲੱਗੇ 10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦੇ ਹੀ ਹੈ ਆਓ ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ ਪਰ ਆਓ ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ ਇਲਾਜ ਕਰਾਓ ਬਾਅਦ ਦੇਖਾਂਗੇ ਪੈਸੇ ਦਾ ਸਾਬ ਤਾਂ ਬਾਅਦ ਦੇਖਾਂਗੇ ਨਹੀਂ ਤਾਂ ਪੈਸੇ ਦੇਖ ਕੇ ਇਲਾਜ ਕਰਾਉਂਦੇ ਆ ਜੀ ਪਹਿਲਾਂ ਪੈਸੇ ਦੇਖੇ ਜਾਂਦੇ ਨੇ ਫੇਰ ਇਲਾਜ ਹੁੰਦਾ ਇਹ ਥੋੜੀ ਚੱਲੂਗਾ ਕਿ ਪਹਿਲਾਂ ਬੰਦੇ ਦੀ ਜੇਬ ਦੇਖੋਗੇ ਤੇ ਜੇਬ ਦੇ ਥੱਲੇ ਤਾਂ ਦਿਲ ਹੁੰਦਾ ਹੈ ਪਹਿਲਾਂ ਜੇਬ ਦੇਖੋਗੇ ਫਿਰ ਉਹ ਤੋਂ ਥੱਲੇ ਵਾਲਾ ਪਾਸਾ ਦੇਖੋ ਪਹਿਲਾਂ ਦਿਲ ਦੇਖੋ ਜੇਬ ਬਾਅਦ ਦੇਖ ਲਾਂਗੇ ਯਾਰ ਜੇਬ ਦਾ ਕੰਮ ਸਰਕਾਰ ਦਾ ਹੈ ਜੇਬ ਸਰਕਾਰ ਬਣ ਜੂਗੀ ਤੁਹਾਡੀ ਕੋਈ ਗੱਲ ਨਹੀਂ ਪਰ ਦਿਲ ਤਾਂ ਠੀਕ ਕਰੋ ਪਹਿਲਾਂ ਤੁਸੀਂ ਕਰਕੇ ਅੱਜ ਦਾ ਦਿਨ ਬਹੁਤ ਵੱਡਾ ਹੈ ਕਿ ਡਾਕਟਰ ਸਾਹਿਬ ਨੂੰ ਮੈਂ ਮંત્રી ਸਾਹਿਬ ਨੂੰ ਵਧਾਈ ਦੇਣਾ ਚਾਹੁੰਨਾ ਬੜਾ ਉਹਨਾਂ ਨੇ ਜਿੰਨਾ ਨਿਹੰਤ ਕੀਤੀ ਪਰਦੇ ਦੇ ਪਿੱਛੇ ਵੀ ਬਹੁਤ ਸਾਰੇ ਸਾਡੇ ਦੋਸਤ ਮਿੱਤਰ ਬੈਠੇ ਆ ਜਿਹੜੇ ਜਿਨ੍ਹਾਂ ਨੇ ਮੀਨਤਾਂ ਕੀਤੀਆਂ ਕਿ ਕਿਵੇਂ ਹੋ ਸਕਦਾ ਹੈ ਬਜਟ ਕਿੱਥੋਂ ਆਊਗਾ ਕੀ ਕਰਨਾ ਹੈ ਕਿੰਨੇ ਕ ਤੱਕ ਕੀ ਹੋਊਗਾ ਪਹਿਲਾਂ ਤਾਂ ਨੀਲੇ ਪੀਲੇ ਕਾਡਾਂ 'ਚ ਹੀ ਫਸੇ ਰਹੇ ਨਾ ਆਪਾਂ ਅੱਜ ਕਈ ਕੋਈ ਨੀਲਾ ਪੀਲਾ ਕਾਡ ਨਹੀਂ ਸਿੱਧੇ ਹੀ ਜੋ ਪੰਜਾਬ ਦਾ ਵਾਸੀ ਹੈ ਉਦਾਹਰਨ ਹੋਊਗਾ ਜੀ ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦਿਖਾਜੂਗਾ ਕੱਲਾ ਵੋਟਰ ਕਾਰਡ ਆਧਾਰ ਕਾਰਡ ਦਿਖਾਜੂਗਾ ਬਸ ਦੈਟਸ ਇਟ ਸੋ ਮੈਨੂੰ ਬੜਾ ਚੰਗਾ ਲੱਗ ਰਿਹਾ ਕਿ ਮੈਂ ਕੋਈ ਪੁਰਾਣੇ ਜਨਮ ਚ ਪੁੰਨ ਨਹੀਂ ਕੀਤੇ ਹੋਣੇ ਕਿ ਇਹ ਕੰਮ ਜਿਹੜਾ ਉਹ ਜਿਸ ਵੇਲੇ ਮੈਂ ਮੁੱਖ ਮੰਤਰੀਆਂ ਪੰਜਾਬ ਦਾ ਤਾਂ ਉਸ ਵੇਲੇ ਕੰਮ ਹੋ ਰਿਹਾ ਹੈ ਪੁਰਾਣੇ ਜਨਮਾਂ ਦੇ ਕੋਈ ਕਿਤੇ ਹੋਣੇ ਕੋਈ ਕੀੜਿਆਂ ਨੂੰ ਚੌਰ ਚੂੜ ਪਾਤੇ ਹੋਣੇ ਕਿਤੇ ਕਿਸੇ ਗਾਂ ਨੂੰ ਪੇੜਾ ਦੇ ਤਾਂ ਹੋਣਾ ਹੈਨਾ ਤਾਂ ਫਿਰਦੇ ਐ ਤੇ ਨਹੀਂ ਤਾਂ ਇੱਥੇ ਕੌਣ ਪੁੱਛਦਾ ਜੀ ਦੁਨੀਆ ਆਉਂਦੀ ਵਾਲੇ ਦੁਨੀਆ ਜਾਂਦੀ ਹੈ ਸਿਕੰਦਰ ਜਦੋਂ ਦੁਨੀਆ ਤੋਂ ਗਿਆ ਦੁਨੀਆ ਜਿੱਤੀ ਸਾਢੇ 17 ਸਾਲ ਦਾ ਦੁਨੀਆ ਜਿੱਤਣ ਲੱਗ ਗਿਆ ਸਿਕੰਦਰ ਜੋ ਜੀਤਾ وہی ਸਿਕੰਦਰ ਐ ਕਹਿਣ ਲੱਗੇ ਸੀ ਮਲਜੀਤ ਦਾ ਨਾਂ ਹੀ ਸਿਕੰਦਰ ਹੋ ਗਿਆ ਸੀ 32 ਸਾਲ ਦੀ ਉਮਰ ਚ ਮਲੇਰੀਆ ਨਾਲ ਮਰ ਗਿਆ ਸੀ ਉਹ ਜਿੱਤੀ ਗਿਆ ਜਿੱਤੀ ਗਿਆ ਸਾਰਾ ਕੁਝ ਜਿੱਤੀ ਗਿਆ ਜਦੋਂ ਆਖਰੀ ਵੇਲੇ ਆਇਆ ਪਤਾ ਲੱਗਿਆ ਨੂੰ ਵੀ ਆਖਰੀ ਵੇਲੇ ਸਿਕੰਦਰ ਨੇ ਜਿਹੜੀ ਆਪਾਂ ਕੀ ਕਹਿੰਦੇ ਹਾਂ ਉਹਨੂੰ ਵਿਲ ਕਹਿੰਦੇ ਨੇ ਅੰਬੀ ਆਖਰੀ ਇੱਛਾ ਲਾ ਲਓ ਜੋ ਵੀ ਲਿਖ ਕੇ ਜਾਂਦੇ ਆ ਵੀ ਆਪਾਂ ਤਾਂ ਇਹ ਆਹੀ ਲਿਖ ਕੇ ਜਾਂਦੇ ਆ ਆਹ ਦੁਕਾਨ ਵੱਡੇ ਮੁੰਡਿਆਂ ਨੂੰ ਮਿਲ ਜੇ ਆਹ ਛੋਟੇ ਨੂੰ ਮਿਲ ਜੇ ਹਨਾ ਆਪਾਂ ਆਪਣੇ ਕੋਲ ਤਾਂ ਆਹੀ ਕੁਝ ਹੁੰਦਾ ਹੋਰ ਤੇ ਸਿਕੰਦਰ ਨੇ ਲਿਖਿਆ ਕਹਿੰਦਾ ਵੀ ਜਿਹੜੇ ਜਦੋਂ ਮੈਂ ਮਰ ਗਿਆ ਤਦ ਮੇਰੇ ਰਾਜ ਦੇ ਸਭ ਤੋਂ ਵੱਡੇ ਜਿਹੜੇ 4 ਵਾਇਦ ਨੇ ਮਤਲਬ ਡਾਕਟਰ ਉਸ ਵੇਲੇ ਡਾਕਟਰਸ ਨਹੀਂ ਸੀ ਉਸ ਵੇਲੇ ਵੈਦ ਸੀ ਚਾਰ ਮੋਸਟ ਫੇਮਸ ਵੈਦ ਜਿਹੜੇ ਨੇ ਉਹ ਮੇਰਾ ਜਨਾਜਾ ਉਠਾ ਕੇ ਤੁਰਨਗੇ ਇਹਦੇ ਨਾਲ ਕੀ ਪਤਾ ਲੱਗੂਗਾ ਇਹਦੇ ਨਾਲ ਕਹਾਂ ਜਨਤਾ ਨੂੰ ਇਹ ਪਤਾ ਲੱਗੂਗਾ ਕਿ ਯਾਰ ਇਹਦੇ ਕੋਲੇ ਆ ਚਾਰ ਵੀ ਸੀ ਇਹ ਵੀ ਨਹੀਂ ਬਚਾ ਸਕੇ ਇਹਦਾ ਮਤਲਬ ਫੇਰ ਕਹਿੰਦਾ ਜਦੋਂ ਜਨਾਜ਼ਾ ਜਾਊਗਾ ਕਬਰਿਸਤਾਨ ਤੱਕ ਦੌਲਤ ਵਿਛਾ ਦਿਓ ਥੱਲੇ ਸਾਰੀ ਸਿੱਪਕਿਆਂ ਦੇ ਉੱਤੋਂ ਵੀ ਤੁਰ ਕੇ ਜਾਣ ਲੋਕ ਚਾਂਦੀ ਦੇ ਸੋਨੇ ਦੀ ਸਿੱਕਿਆਂ ਦੇ ਇਹ ਦੇ ਨ ਕੀ ਪਤਾ ਲੱਗੂਗਾ ਕਿ ਯਾਰ ਇਹਦੇ ਕੋਲੇ ਐਨੇ ਪੈਸੇ ਸੀ ਐਨੇ ਸਿੱਕੇ ਸੀ ਇਹ ਵੀ ਨਹੀਂ ਵਿਚਾ ਸਕੇਦਾ ਮਤਲਬ ਇਹਨੂੰ ਫੇ ਤੀਜਾ ਸੀਗਾ ਕਹਿੰਦਾ ਮੇਰੇ ਦੋਨੇ ਹੱਥ ਜਨਾਜ਼ੇ ਚੋਂ ਬਾਹਰ ਕੱਢ ਦਿਓ ਐਂ ਕੰਨ ਇਹਦਾ ਕਿਵੇਂ ਲਾਊਗਾ ਹਨ ਇਹਦੇ ਨਾਲ ਹੀ ਪਤਾ ਲੱਗੂਗਾ ਦੁਨੀਆ ਜਿੱਤਣ ਵਾਲਾ ਵੀ ਖਾਲੀ ਹੱਤ ਗਿਆ ਕੁਝ ਨਹੀਂ ਲੈ ਕੇ ਗਿਆ ਨਾਲ ਦੁਨੀਆ ਜਿੱਤ ਲਾਗੇ ਬੜਾ ਕੁਝ ਕਰ ਲਾਗੇ ਜਾਣਾ ਖਾਲੀ ਆਤੀ ਹੈ ਕਿਸੇ ਦੀ ਜਾਨ ਬਚਾ ਦਈਏ ਨਾ ਪੈਸਾ ਕਮ ਆਉਣਾ ਜੀ ਨਾ ਵੈਦ ਕਮ ਆਉਣਾ ਬਸ ਕਮ ਆਉਣਾ ਤਾਂ ਸੇਵਾ ਕਮ ਆਉਣੀ ਹੈ ਦੁਆਵਾਂ ਕਮ ਆਉਣੀ ਹੈ ਇਹ ਤੋਂ ਵੱਡੀ ਕੋਈ ਕੋਈ ਸੇਵਾ ਹੈ ਨਹੀਂ ਹੋਰ ਫਰਮਾਇ ਤੁਹਾਨੂੰ ਇਸ ਗੱਲ ਦੀ ਵਧਾਈ ਦੇਣੀ ਚਾਹਨਾ ਅੱਜ ਪੂਰੇ ਪੰਜਾਬੀਆਂ ਨੂੰ ਕਿ 10 ਲੱਖ ਰੁਪਏ ਦਾ ਹੈਲਥ ਕਾਰਡ ਬਸ ਹੈਲਥ ਕਾਰਡ ਦੈਟਸ ਇਟ ਕੋਈ ਹੋਰ ਫਾਰਮੈਲਿਟੀ ਨਹੀਂ ਕੋਈ ਫਾਰਮ ਨਹੀਂ ਭਰਨਾ ਕੋਈ ਕੁਝ ਨਹੀਂ ਕਰਨਾ ਨੀ ਤਾਂ ਕਿ ਕਈ ਵਾਰੀ ਕੀ ਅੰਦਰ ਬੈਂਕਾਂ ਮੁਕਾਂਚ ਪੰਖ ਖਤੇ ਜੀ ਨਹੀਂ ਕਲਾਉਂਦੇ ਹੁੰਦੇ ਉਹ ਕਹਿੰਦੇ ਨਹੀਂ ਪੜ ਲਓ ਆਪਾਂ ਕਦੇ ਪੜਿਆ ਐਗਰੀਮੈਂਟ ਹੁੰਦਾ ਥੱਲੇ ਜਿ ਲਿਖਿਆ ਹੁੰਦਾ ਟਰਮਸ ਐਂਡ ਕੰਡੀਸ਼ਨਸ ਅਪਲਾਈ ਬਸ ਉਹ ਸਟਾਰ ਜਿ ਬਣਾ ਕੇ ਲਿਖ ਦਿੰਦੇ ਸਾਰਾ ਕੁਝ ਉਸੇ ਚ ਆ ਜਾਂਦਾ ਜਦੋਂ ਕੋਈ ਪੈਸੇ ਕੋਈ ਲੋੜ ਪਏ ਉਹ ਕਹਿੰਦੇ ਤੂੰ ਤਾਂ ਟਾਰਮਨ ਨਹੀਂ ਦਿੱਤੇ ਸਾਈਨ ਕੀਤੇ ਹੋਏ ਨੇ ਇਹ ਤਾਂ ਅਪਲਾਈ ਹੀ ਨਹੀਂ ਹੁੰਦਾ ਇੱਥੇ ਉਦੋਂ ਅੱਡੀ ਵੱਡੀ ਬੁੱਕ ਲੈ ਆਉਂਦੇ ਕੌਣ ਪੜ੍ਹੇ ਜੀ ਸਵਿਸ਼ ਕਰਕੇ ਇਹ ਤਾਂ ਅਸੀਂ ਖਤਮੀ ਕਰਤਾ ਵੀ ਆ ਭਰਦੇ ਆ ਭਰਦੇ ਆ ਖਾਨਾ ਭਰਦੇ ਐ ਚ ਉਹਦੇ ਮਾਪੇ ਦਾ ਨਾਮ ਲਿਖਦੇ ਆ ਹੁਣ ਲੈ ਕਹਿੰਦੇ ਮੋਦੀ ਸਾਹਿਬ ਕਹਿੰਦੇ ਕਹਿੰਦੇ ਵੀ ਨਾ ਨਾਨੀ ਦਾ ਨਾਮ ਵੀ ਦੱਸੋ ਜੇ ਵੋਟ ਪਾਉਣੀ ਹੈ ਉਹ ਸਾਡੇ ਵਾਲੇ ਦਾ ਪਾਕਿਸਤਾਨ ਤੋਂ ਆਏ ਅਸੀਂ ਕਿਤੋਂ ਲੱਭੀਏ ਜੀ ਉੱਥੇ ਸਿਆਲਕੋਟ ਜਾ ਕੇ ਆਪ ਦੇ ਕਰਦਾ ਕੁਝ ਪਤਾ ਨਹੀਂ ਬਾਕੀਆਂ ਦਾ ਡਾਟਾ ਮੰਗੀ ਜਾਂਦਾ ਹੱਦ ਮੇਰੀ ਮਾਂ ਨੇ ਵੋਟ ਪਾਉਣੀ ਆ ਉਹ ਪਾਕਿਸਤਾਨ ਤੋਂ ਆਏ ਹੋਏ ਨੇ ਕਿੱਥੋਂ ਲਿਓਗੇ ਮੇਰੀ ਮਾਂ ਉੱਥੋਂ ਪਾਕਿਸਤਾਨ ਅਜਾ ਪਾਕਿਸਤਾਨ ਨਾਲ ਸੰਬੰਧ ਕਰਾਵ ਕਰਕੇ ਨੇ ਉਹ ਤਾਂ ਜਾਣ ਨਹੀਂ ਦਿੰਦੇ ਦੱਸੋ ਸਰਕਾਰੀਏ ਕੀ ਕਰੀਏ ਜਾਈਏ ਕਿੱਧਰ ਜਾਈਏ ਸਰ ਬੋਡੀ ਨਹੀਂ ਬਸਾਦੇ ਮਾਨੂੰ ਮੇਰੀ ਮਾਂ ਨੇ ਜੇ ਵੋਟ ਪਾਉਣੀ ਹੈ ਤਾਂ ਉਹਨੂੰ ਪਾਕਿਸਤਾਨ ਤੋਂ ਕਾਗਜ਼ ਮੋੜਨੇ ਪੈਣਗੇ ਪਾਕਿਸਤਾਨ ਜਾਣ ਨਹੀਂ ਦਿੰਦਾ ਇਹ ਪਾਕਿਸਤਾਨ ਨਾਲ ਦਾ ਸੰਬੰਧ ਖਰਾਬ ਨੇ ਤੂੰ ਤਾਂ ਪਾਕਿਸਤਾਨੀ ਹੋਗੇ ਤੂੰ ਤਾਂ ਹੋਗੇ ਟੀਮ ਨਹੀਂ ਖੇਡਣ ਦੇ ਫਲਾਨਾ ਨਹੀਂ ਕਹਿੰਦੇ ਆ ਦਿਲਜੀਤ ਦੀ ਫਿਲਮ ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ ਜਦ ਕਿ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ ਉਹ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਕੋਈ ਕਲਾਕਾਰ ਪਾਕਿਸਤਾਨ ਤੋਂ ਕੋਈ ਸਾਡਾ ਕਲਚਰ ਸਾਂਝਾ ਹੈ ਜੀ ਪੰਜਾਬੀ ਬੋਲਦੇ ਆ ਉਹ ਵੀ ਪੰਜਾਬੀ ਬੋਲਦੇ ਉਹ ਲੈ ਨਾ ਜੀ ਕਹਿੰਦੇ ਇਹ ਫਿਲਮ ਹੀ ਨਹੀਂ ریلیਜ਼ ਹੋ ਸਕਦੀ ਇਹ ਤਾਂ ਗਦਾਰ ਹੈ ਜੀ ਇਹ ਤਾਂ ਗਦਾਰ ਹੈ ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣ ਆਉਗੀ ਉਹ ਠੀਕ ਹੈ ਸਾਰੇ ਸਾਨੂੰ ਤਾਂ ਐ ਵਰਤੀ ਜਾਂਦੇ ਭੇਡਾਂ ਬੱਕਰੀਆਂ ਵਾਂਗੂ ਹੁਣ ਤੁਸੀਂ ਲੜਪੋ ਹੁਣ ਤੁਸੀਂ ਠੀਕ ਹੋ ਜਾਓ ਹੁਣ ਤੁਸੀਂ ਫੇਰ ਲੜਪੋ ਹੁਣ ਤੁਸੀਂ ਫੇਰ ਠੀਕ ਹੋ ਜਾਓ ਉਹ ਅਮਰੀਕਾ ਬੈਠਾ ਜੀ ਐਫ 16 ਐਫ ਉਹਨਾਂ ਕੋ ਕਵਾੜ ਹੈ ਐਫ 16 ਕਵਾੜ ਜਹਾਜ਼ ਨੇ ਉਹ ਪਾਕਿਸਤਾਨ ਨੂੰ ਵੀ ਵੇਚ ਦਿੰਦੇ ਆ ਸਾਨੂੰ ਵੀ ਵੇਚ ਦਿੰਦੇ ਆ ਜੀ ਦੋਨਾਂ ਮੁਲਕਾਂ ਨੂੰ ਵੇਚ ਕੇ ਕਹਿੰਦੇ ਨੇ ਓਏ ਲੜਿਆ ਨਾ ਕਰੋ ਓਏ ਲੜਿਆ ਨਾ ਕਰੋ ਦੱਸੋ ਅਸੀਂ ਬੱਚੇ ਛ ਸਕੂਲ ਛੱਡ ਕੇ ਆਉਣੇ ਆ 16 ਚ ਲੜਾਈ ਵਾਲੇ ਹਥਿਆਰ ਵੇਚ ਕੇ ਸਾਨੂੰ ਕਹੀ ਜਾਂਦੇ ਲੜਿਆ ਨਾ ਕਰੋ ਯਾਰ ਹੱਦ ਕਰੀ ਜਾਂਦੇ ਅਸੀਂ ਸਮਝਦੇ ਨਹੀਂ ਯਾਰ ਸਾਡੇ 10 ਲੱਖ ਬੰਦਾ ਸਾਡਾ ਮਰ ਗਿਆ ਜੀ ਪਾਰਟੀਸ਼ਨ ਵੇਲੇ 47 ਵੇਲੇ ਕੌਣ ਮਰਿਆ ਜੀ ਸਾਡੇ ਨਾਨੇ ਨਾਨੀਆਂ ਸਾਡੇ ਭੂਆ ਫੋਫੜ ਮਰਨ ਨੂੰ ਅਸੀਂ ਰੱਖੇ ਆ ਇਹ ਇਹਨਾਂ ਦਾ ਕੋਈ ਮਰਿਆ ਇੱਕ ਕਦੇ ਗਏ ਹਾਂ ਹਾਂ ਫੌਜ ਦੀ ਟੋਪੀ ਲੈ ਕੇ ਫੋਟੋ ਖਿਚਾਉਣ ਜ਼ਰੂਰ ਆ ਜਾਂਦੇ ਆਪਰੇਸ਼ਨ ਸਿੰਧੂਰ ਔਰ ਸਿੰਧੂਰ ਵੀ ਵੰਡਣ ਲੱਗ ਗਏ ਸੀ ਇਹਦਾ ਰੌਲਾ ਪੈ ਗਿਆ ਨਹੀਂ ਤਾਂ ਆ ਜਾਂਦੇ ਕਰ ਕਰ ਸਿੰਧੂਰ ਲਾਓ ਜੀ ਮੋਦੀ ਦੇ ਨਾਂ ਦਾ ਉਹ ਜੀ ਦੇ ਲਾਉਣਾ ਤੂੰ ਉਹਦੇ ਲਾਲਾ ਬਾਬਾ ਤੂੰ ਸਾਡੇ ਵਾਲਿਆਂ ਨੂੰ ਕਿਉਂ ਪੈ ਨਿਕਲਿਆ ਸਹੀ ਹੈ ਨਾ ਜੇ ਸਹੀ ਹੈ ਤਾੜੀ ਮਾਰਦੇ ਹੋ ਨਹੀਂ ਤਾਂ ਨਾ ਮਾਰ ਹੱਦ ਹੈ ਮਤਲਬ ਹਰ ਥਾਂ ਤੇ ਜਾ ਕੇ ਕਹਿੰਦਾ ਇਸ ਜਗ੍ਹਾ ਸੇ ਮੇਰਾ ਪੁਰਾਣਾ ਨਾਤਾ ਹੈ ਜਿਹਦੇ ਨਾਲ ਨਾਤਾ ਹੈ ਉਹਦੇ ਨਾਲ ਵਰਤਦਾ ਨਹੀਂ ਕਿ ਤੂੰ ਇਹ ਵੀ ਜਾ ਕੇ ਕਹਿਨੇ ਕਿਹਾ ਜੇ ਕੀ ਬਾਪ ਹੈ ਗਿਆ ਯਾਰ ਹੀਂ ਕਟਣੀ ਪੈਣੀ ਆ ਹੁਣ ਆਪਾਂ ਕੀ ਕਰੀਏ ਬਦਲੂਗਾ ਦੇਸ਼ ਬਦਲੂਗਾ ਪੜਿਆ ਲਿਖਾ ਬੰਦਾ ਹੋਊਗਾ ਜਿਨੇ IIT ਕਲੀਅਰ ਕੀਤੀ ਹੋਊਗੀ ਇੰਜੀਨੀਅਰ ਹੋਊਗਾ ਤੇੜਾ IRAS ਅਫਸਰ ਦੇਸ਼ ਦੀ ਆਰਥਿਕਤਾ ਨੂੰ ਵੀ ਸਮਝਦਾ ਹੋਊਗਾ ਉਹ ਬੰਦਾ ਜਿਸ ਦਿਨ ਰਾਸ਼ਟਰਪਤੀ ਇਹ ਕਹੂਗਾ ਨਾ ਕਿ ਮੈਂ ਉਹ ਬੰਦਾ ਇਧਰੋਂ ਕਹੂਗਾ ਮੈਂ ਅਰਵਿੰਦ ਕੇਜਰੀਵਾਲ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣੇਗਾ ਇਹ ਬੰਦਾ ਹੋ ਲਿਖ ਲਿਓ ਅੱਜ ਪੰ ਬੰਦਾ ਹੋਇਆ ਹੈ ਉਹ ਦੇਸ਼ ਚਲਦਾ ਜੂਗਾ ਨਹੀਂ ਤਾਂ ਅਮਰੀਕਾ ਵਾਲੇ ਪਛਤਾਉਂਦੇ ਫਿਰਦੇ ਕਹਿੰਦੇ ਅਸੀਂ ਆਪ ਕਮਲਾ ਚੋਣ ਬੈਠੇ ਮਗਾ ਅਮਰੀਕਾ ਦੇ ਮੇਰੇ ਦੋਸਤ ਨੇ ਬਹੁਤ سارے ਮੈਂ ਕਿਹਾ ਤੁਹਾਨੂੰ ਵੀ ਹੁਣ ਪਤਾ ਲੱਗੂ ਮਾੜਾ ਲੀਡਰ ਚੁਣਨ ਦੇ ਤੁਹਾਨੂੰ ਨੁਕਸਾਨ ਕੀ ਹੁੰਦੇ ਨੇ ਪਹਿਲਾਂ ਸਾਨੂੰ ਹੀ ਗੱਲਾਂ ਕੱਢੀ ਜਾਂਦੇ ਸੀ ਨਗਾਹੋਂ ਟਰੰਪ ਚੁਣ ਲਿਆ ਤੁਸੀਂ ਬਸ ਉਹ ਕੁਝ ਵੀ ਕਹਿੰਦਾ ਤੜਕੇ ਚਾਹ ਪੀ ਕੇ ਕੁਝ ਹੋਰ ਗੱਲ ਕਹਿੰਦਾ ਦੁਪਹਿਰੇ ਕੁਝ ਹੋਰ ਗੱਲ ਕਹਿੰਦਾ ਆਥਣੇ ਕੁਝ ਹੋਰ ਕਹਿੰਦਾ ਮੈਂ ਫਲਾਣ ਨੂੰ ਗ੍ਰਿਫਤਾਰ ਕਰ ਲੂੰ ਫਲਾਣੇ ਨੂੰ ਮੈਂ ਕੱਢ ਦੂੰ ਫਲਾਣੇ ਨੂੰ ਮੈਂ ਛੱਡ ਦੂੰ ਫਲਾਣੇ ਨੂੰ ਮੈਂ ਵੜ ਦੂੰ ਹਾਲਾਤ ਉਹਦੇ ਵੀ ਉਹੀ ਨੇ ਜਿਹੜੇ ਆਪਣੇ ਵਾਲੇ ਦੇ ਨੇ ਪਤਾ ਨਹੀਂ ਤਾਂ ਉਹਨੇ ਇਹ ਤੋ ਸਿਖਾਇਆ ਪਤਾ ਨਹੀਂ ਇਹਨੇ ਉਹਨੂੰ ਸਿਖਾਇਆ ਇਹ ਤੇ ਜਾਂਚ ਜਾਰੀ ਹੈ ਪਰ ਇੰਨਾ ਕਹਿ ਦੁਨੀਆ ਉਹਨਾਂ ਨੇ ਸੂਲੀ ਤੇ ਟੰਗੀ ਪਈ ਆ ਯਾਰ ਸਾਨੂੰ ਜਿਉਂ ਲੈਣ ਦੋ ਯਾਰ ਰਿਕਸ਼ਿਆਂ ਦੇ ਪਿੱਛੇ ਲਿਖਿਆ ਹੁੰਦਾ ਜਿਓ ਔਰ ਜੀਨੇ ਦੋ ਨਾ ਜਿਉਉਣੇ ਆ ਨਾ ਜਿਉਣ ਦਿੰਨੇ ਆ ਨਵੇਂ ਬੰਗੇ ਪਾਉਣੇ ਆ ਬਸ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਨਾ ਜਿਓ ਔਰ ਜੀਨੇ ਦੋ ਔਰ ਲੰਬਾ ਜਿਓ ਉਮਰਾਂ ਹੋਣ ਤੁਹਾਡੀਆਂ ਪਰ ਦੇਖੋ ਪੰਜਾਬੀ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤਾਂ ਇਹ ਤੋਂ ਵੱਡੀ ਅਸੀਸ ਨਹੀਂ ਹੋ ਸਕਦੀ ਕਿ ਜਹਾ ਤੇਰੀ ਉਮਰ ਲੋਕਗੀਤ ਜਿਹੀ ਹੋਵੇ ਫੋਕ ਸੌਂਗ ਕਿ ਤੇਰੀ ਉਮਰ ਲੋਕਗੀਤ ਜਿਹੀ ਹੋਵੇ ਲੋਕਗੀਤ ਦੀ ਕੋਈ ਉਮਰ ਨਹੀਂ ਹੁੰਦੀ ਪਤਾ ਨਹੀਂ ਕਦੋਂ ਤੋਂ ਚੱਲਿਆ ਆਉਂਦਾ ਮਿਰਜਾ ਹੀਰ ਪਤਾ ਨਹੀਂ ਕਦੋਂ ਤੋਂ ਚੱਲਿਆ ਆਉਂਦੇ ਆ ਤੇਰੀ ਉਮਰ ਲੋਕਗੀਤ ਜਿਹੀ ਹੋਵੇ ਜੇ ਕਿਸੇ ਨੂੰ ਵੱਧ ਦਵਾ ਦੇਣੀ ਹੋਵੇ ਤਾਂ ਇਸ ਤੋਂ ਵੱਡੀ ਕੋਈ ਵੱਧਵਾ ਨਹੀਂ ਕਿ ਜਾਂ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ। ਰਸੂਲ ਹਮਜ਼ਾ ਤੋਂ ਵੀ ਇਹੀ ਲਿਖਿਆ ਮੇਰਾ ਦਾਬਿस्तान ਕਿਤਾਬ ਦੇ ਵਿੱਚ ਕਿ ਮਾਂ ਬੋਲੀ ਤੋਂ ਵੱਡੀ ਕੋਈ ਗੱਲ ਵੀ ਨਹੀਂ ਮਾਂ ਬੋਲੀ ਤੋਂ ਵੱਡੀ ਕੋਈ ਅਸੀਸ ਵੀ ਨਹੀਂ। ਅਸੀਂ ਪੰਜਾਬੀ ਆ ਅਸੀਂ ਤਾਂ ਪੰਜਾਬ ਰਹਿਣ ਵਾਲਿਆਂ ਹਰ ਰੋਜ਼ ਸਰਬਦਾ ਭਲਾ ਮੰਗਣ ਵਾਲੀ ਗੁਰਬਾਣੀ ਪੜਨ ਵਾਲੇ ਲੋਕ ਆ। ਤੇ ਸਾਨੂੰ ਕੋਈ ਮਤਲਬ ਐ ਕਰ ਜੂਆ ਵੀ ਤੂੰ ਆ ਨਾ ਕਰ ਤੂੰ ਉਹ ਨਾ ਕਰ ਤੂੰ ਆ ਨਾ ਕਰ ਐ ਕਿਵੇਂ ਕਰ ਸੋਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਆਪਾਂ ਤੰਦਰੁਸਤ ਰਹਿਣਾ ਪੰਜਾਬ ਜਰਨੈਲਾਂ ਦਾ ਕਰਨੈਲਾਂ ਦਾ ਪੰਜਾਬ ਸੀ ਪੰਜਾਬ ਗਿੱਧਿਆਂ ਭੰਗੜਿਆਂ ਦਾ ਪੰਜਾਬ ਪੰਜਾਬ ਕਬੱਡੀਆਂ ਕੁਸ਼ਤੀਆਂ ਦਾ ਪੰਜਾਬ ਪੰਜਾਬ ਮਿਲਖਿਆਂ ਦਾਰਿਆਂ ਦਾ ਪੰਜਾਬ ਅੱਜ ਪੰਜਾਬ ਟੀਕੇ ਆਣਾ ਪੰਜਾਬ ਚਿੱਟੇ ਦਾ ਪੰਜਾਬ ਆਹ ਬਣਾ ਕੇ ਰੱਖਤਾ ਸਾਨੂੰ ਯੁੱਧ ਛੇੜ ਲਿਆ ਸੀ ਟਾਈਮ ਥੋੜਾ ਜਿਹਾ ਲੱਗ ਗਿਆ ਯੁੱਧ ਵਾਸਤੇ ਨਾ ਥੋੜਾ ਪਲੈਨਿੰਗ ਕਰਨੀ ਪੈਂਦੀ ਪਲੈਨਿੰਗ ਤੇ ਟਾਈਮ ਲੱਗ ਗਿਆ ਪਰ ਜਿਹੜਾ ਜੁੱਧ ਛੇੜ ਲਿਆ ਨਾ ਹੁਣ ਹੁਣ ਇਹ ਹਟ ਇਹ ਪੂਰਾ ਜਿੱਤ ਕੇ ਹੀ ਹਟਾਂਗੇ ਇਹ ਯੁੱਧ ਨਸ਼ੇ ਬਰਦ ਜਿਹੜਾ ਨਾ ਇਹ ਜਿੱਤ ਕੀ ਹਟਣਾ ਬਸ ਜਿੱਤਣਾ ਹੈ ਇਹ ਕਲੰਕ ਪੰਜਾਬ ਦੇ ਮੱਥੇ ਤੋਂ ਲਾ ਦੇਣਾ ਤੇ ਪੰਜਾਬ ਪੰਜਾਬੀ ਪਿਤਾ ਜੀ ਆਏ ਨੇ ਫਲਾਉਣਾ ਨੇ ਤੁਮ ਕੋਲ ਨਾ ਫਿਲਮਾਂ ਫਿਲਮਾਂ ਬਣ ਲਾ ਵੇਸੀ ਸਾਡੇ ਦੇ ਹੁਣ ਪੰਜਾਬ ਦੀਆਂ ਫਿਲਮਾਂ ਬਣਣ ਗਿਆ ਤਾਂ ਪੰਜਾਬੀ ਨੱਚਦੇ ਹੱਸਦੇ ਖੇਡਦੇ ਨਜ਼ਰ ਆਉਣਗੇ ਨਾ ਕਿ ਡਿੱਗਦੇ ਟੈਂਦੇ ਪੰਜਾਬੀ ਨਾ ਹਾਂ ਪੰਜਾਬ ਬਹੁਤ ਵਾਰੀ ਡਿੱਗਿਆ ਤਾਂ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ ਸੁਰਜੀਤ ਪਾਤਰ ਸਾਹਿਬ ਦੀਆਂ ਲਾਈਨਾਂ ਨੇ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਵੀ ਜ਼ਮੀਨ ਰੱਖੋ ਫੁੱਲ ਉਗਣਗੇ ਇੱਥੇ ਐਸੀ ਧਰਤੀ ਤੇ ਜਿਉਂਦੇ ਵੱਸਦੇ ਰਹੋ ਆਪਾਂ ਨੂੰ ਅਸੀਸਾਂ ਕੀ ਦੀ ਮਿਲਦੀਆਂ ਨੇ ਮਾਂ ਪਿਓ ਤੋਂ ਜਾਪ ਕੇ ਦੇ ਰਿਸ਼ਤੇ ਦਾ ਜਿਉਂਦਾ ਵਸਦਾ ਰਹਿ ਭਾਈ ਜਿਉਂਦਾ ਵਸਦਾ ਜਿਉਂਦਾ ਨਹੀਂ ਰਹਿ ਲੰਬੀ ਉਮਰ ਤੇ ਵਸਦਾ ਉਹ ਕਿਸੇ ਬਜ਼ੁਰਗ ਮਾਤਾ ਕੋਲੇ ਕਿਤੇ ਰੱਬ ਪ੍ਰਗਟ ਹੋ ਗਿਆ ਉਹ ਕਹਿੰਦਾ ਮੰਗ ਮਾਤਾ ਕੀ ਮੰਗਦਾ ਮੰਗਦੀਆਂ ਹੁਣ ਮਾਤਾ ਨੇ ਆਖਿਆ ਰੱਬ ਐ ਇੱਕੋ ਵਾਰ ਜੀ ਮੰਗਣਾ ਪੈਣਾ ਪਰ ਮੇਰੇ ਮੂਰੀ ਤਾਂ ਮੰਗ ਹੀ ਬਹੁਤ ਜ਼ਿਆਦਾ ਨਹੀਂ ਪਰ ਇੱਕੋ ਮੰਗ ਚੀ ਮੰਗ ਉਹ ਕਹਿੰਦੀ ਮੈਂ ਸੋਨੇ ਦੀ ਮਧਾਣੀ ਨਾਲ ਆਪਣੇ ਪੋਤੇ ਨੂੰ ਮੱਖਣ ਖਵਾਉਂਦੀ ਦੇਖਾਂ ਲੱਸੀ ਪਿਉਂਦੀ ਦੇਖਾਂ ਕੀ ਮੰਗੀ ਉਹ ਸੋਨਾ ਵੀ ਮੰਗੀ ਘਰ ਵਾਸਤੇ ਦੁੱਧ ਵੀ ਮੰਗੀ ਪੋਤਾ ਵੀ ਮੰਗੀ ਇੱਕੋ ਮੰਗ ਚ ਸਾਰਾ ਕੁਝ ਮੰਗੀ ਉਹ ਸੋ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕਈ ਵਾਰੀ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹਾਂ ਕੁਝ ਸਪੈਸ਼ਲ ਡਾਕਟਰ ਸਾਹਿਬ ਬੱਚੇ ਹੁੰਦੇ ਆ ਹੈਨਾ ਤੇ ਉਹ ਵੀ ਆ ਜਾਂਦੇ ਆ ਉੱਥੇ ਪਿੰਡਾਂ ਚ ਹੈਨਾ ਤੇ ਆਮ ਤੌਰ ਤੇ ਆਪਾਂ ਹੱਸ ਪੈਂਦੇ ਆ ਉਹਨਾਂ ਦੀਆਂ ਐਕਟੀਵਿਟੀਜ਼ ਤੇ ਐਦਾਂ ਹੀ ਹੋਇਆ ਕਿ ਇੱਕ ਬੱਚਾ ਸੀਗਾ ਕਿ ਠੀਕ ਨਹੀਂ ਸੀਗਾ ਉਨੇ ਆਪਾਂ ਤਮਾਨ ਕੇਜਰੀਵਾਲ ਜਿੰਨਵਾ ਦਾ ਲੁਕਾਸ ਤੇ ਮੈਂ ਕਿਹਾ ਵੀ ਹੱਸੇ ਕਿਉਂ ਕਹਿੰਦਾ ਸਾਡੇ ਪਿੰਡ ਦਾ ਕਮਲਾ ਹੈ ਤੇ ਮੈਂ ਕਿਹਾ ਕਮਲਾ ਨਹੀਂ ਕੋਈ ਗੱਲ ਨਹੀਂ ਤੁਸੀਂ ਸਟੇ ਤੇ ਵਜ ਸਟੇ ਤੇ ਬੁਲਾਇਆ ਮੈਂ ਫੋਟੋ ਖਚਾਈ ਮੈਂ ਕਿਹਾ ਗੱਲ ਸੁਣੋ ਹੱਸਿਆ ਨਾ ਕਰੋ ਮਜ਼ਾਕ ਨਾ ਲਾਇਆ ਕਰੋ ਕੀ ਪਤਾ ਰੱਬ ਕਿਹੜਿਆਂ ਰੰਗਾਂ ਚ ਰਾਜੀ ਹੈ ਰੱਬ ਆਪ ਥੋੜੀ ਹੋਂਦ ਹੁੰਦ ਕੀ ਪਤਾ ਕਿਹਦੇ ਚ ਰੱਬ বাসਦਾ ਹੋਵੇ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਪਤਾ ਰੱਬ ਕਿੱਥੇ ਫਿਰਦਾ ਹੈ ਇਹ ਦਿਨ ਫੋਟੋ ਖਿਚਾ ਲਓ ਇਹਨੂੰ ਪਿਆਰ ਕਰੋ ਤੁਸੀਂ ਦੇਖਿਆ ਸੀ ਉਹ ਜਿਹੜੀ ਮੁੰਨਾ ਬਾਈ ਐਮਵੀਪੀਐਸ ਤੇ ਜਾਦੂ ਕੀ ਜੱਪੀ ਉਹ ਇੱਕ ਸਵੀਪਰੀ ਸੀ ਨਾ ਜਿਹਨੇ ਠੀਕ ਕਰਦੇ ਸੀ ਡਾਕਟਰਾਂ ਤੋਂ ਨਹੀਂ ਠੀਕ ਹੋਈ ਸੀ ਸਵੀਪਰ ਨੇ ਠੀਕ ਕਰਦੇ ਸੀ ਪਿਆਰ ਨਾਲ ਦੁਨੀਆ ਕਾਦੀ ਭੁਖੀ ਹੈ ਜੀ ਪਿਆਰ ਦੀ ਮਾਨ ਦੀ ਸਨਮਾਨ ਦੀ ਇੱਜ਼ਤ ਦੀ ਬਸ ਉਹ ਮਿਲ ਜੇ ਬਾਕੀ ਤਾਂ ਸਾਰੇ ਆਪਦੇ ਆਪ ਦੇ ਘਰੇ ਰਾਜੇ ਨੇ ਕੋਈ ਅਸਟੀ ਗੱਲ ਨਹੀਂ ਹੈਗੀ ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ ਇੰਨੇ ਅੱਛਾ ਪੱਤਰਕਾਰ ਨੇ ਕੈਮਰਾ ਚੱਕ ਲਈ ਮਤਲਬ ਮੈਂ ਖਤਮ ਕਰਦਾ ਤਾਂ ਮਤਲਬ ਇਹਨਾਂ ਨੂੰ ਸਰ ਚਾਹੀਦੀ ਆ ਦੂਜੀ ਬਾਈਟ ਹੈ ਇਹਨਾਂ ਨੂੰ ਚਾਹੀਦਾ ਸਰ ਦੂਜਾ ਕੰਮ ਵੀ ਰਵੰਤਮਾਨ ਬੋਲੂ ਮਜੀਠੀਏ ਬਰੇ ਉਹ ਮੈਂ ਬੋਲਦਾ ਨਹੀਂ ਸਰ ਉਹ ਤਾਂ ਕਾਨੂੰਨ ਦਾ ਕੰਮ ਹੈ ਮੇਰਾ ਕੀ ਕੰਮ ਹੈ ਮੇਰਾ ਕੰਮ ਥੋੜੀ ਹੈ ਉਹ ਤਾਂ ਨਾਬੇ ਹੈ ਨਾਬੇ ਜਾ ਕੇ ਕਰੇ ਉਹ ਉਹ ਤਾਂ ਕਾਨੂੰਨ ਕਰੂ ਮੈਂ ਤਾਂ ਕੁਝ ਕਰਦਾ ਨਹੀਂ ਪਰ ਮੈਂ ਇੰਨਾ ਕਹਿਣਾ ਜਿਨ੍ਹਾਂ ਨੇ ਲੱਖਾਂ ਘਰਾਂ 'ਚ ਚਿੱਟੇ ਰੰਗਦੇ 70 ਪਛਾਤੇ ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਪੈਣਾਵੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਉਹ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ ਸਜ਼ਾ ਮਿਲੂ ਇੱਥੇ ਮਿਲੂ ਇੱਥੇ ਮਿਲੂ ਨਰਕ ਸੁਰਗ ਇੱਥੀ ਹੈ ਇੱਥੇ ਸਜ਼ਾ ਮਿਲੂ ពੋਤੀ ਜੋ ਮੈਂ ਤਾਂ ਕੁਝ ਨਹੀਂ ਕਰ ਸਕਦਾ ਮੈਂ ਤਾਂ ਕਿ ਜ਼ਰੀਆਂ ਮੈਂ ਕੁਝ ਨਹੀਂ ਕਰ ਸਕਦਾ ਮੈਂ ਬਾਕੀ ਕਮ ਹਾਲਤਾਂ ਦਾ ਬਾਕੀ ਕੰਮ ਕੋਟਾਂ ਦਾ ਭੁਗਤੀ ਜਾ ਕਬੀਰ ਆ ਤੇਰੀ ਝੋਪੜੀ ਗਲ ਘਟੇਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕਿਹਾ ਬੈ ਦੱਸ ਜਿੱਦ ਮੈਂ ਗਲਤੀ ਕੀਤੀ ਮੈਨੂੰ ਮੈਨੂੰ ਭਰ ਲਿਆ ਅੰਦਰ ਜਿੱਦ ਮੈਂ ਕੋਈ ਗਲਤ ਕੰਮ ਕੀਤਾ ਮੈਂ ਸਾਨੂੰ ਦੇ ਅੰਦਰ ਭਾਈ ਪਰ ਆਏ ਮੁੱਛਾਂ ਨਹੀਂ ਚੱਲਦੀਆਂ ਬਿਜ ਤੋਰੀਆਂ ਚੀਕਾਂ ਕੜਾਵਾ ਦਾਂਗੇ ਫਲਾਨਾ ਕਰ ਦਾਂਗੇ ਵਾਇਗੁਰੂ ਪ੍ਰਮਾਤਮਾ ਬੜੇ ਬੜੇ ਐ ਚੀਕਾਂ ਵਾਲੇ ਤੇ ਆਪਦੀਆਂ ਚੀਕਾਂ ਗਿਣੀਆਂ ਲ ਜਾਂਦੀਆਂ ਉਹਨਾਂ ਤੋਂ ਮਿਲ ਕੇ ਠੀਕ ਸਮਾਨ ਆ